ਮੇਰਾ ਨਾਮ ਹਰਦੇਵ ਸਿੰਘ ਆ ਜੀ, ਮੈਂ ਮੈਂਬਰ ਪੰਚਾਇਤ ਆ। ਮੇਰੇ ਨਾਲ ਆ ਫੌਜਾ ਸਿੰਘ ਜੀ ਆ, ਇਹ ਵੀ ਮੈਂਬਰ ਪੰਚਾਇਤ ਆ, ਤੇ ਇੱਕ ਰਣਜੀਤ ਰਾਜਾ, ਉਹ ਵੀ ਮੈਂਬਰ ਪੰਚਾਇਤ ਆ। ਇਹ ਜੋ ਘਟਨਾਕ੍ਰਮ ਹੋਇਆ ਪਰਸੋਂ, ਉਹ ਐਸੇ ਸ਼ਮਸ਼ਾਨ ਘਾਟ ਦੇ ਜਿਹੜੀ ਕੰਧ ਨੂੰ ਲੈ ਕੇ ਇਹ ਹੋਇਆ ਜੋ ਵੀ ਆ, ਉਸੇ ਰੰਜਿਸ਼ ਦੇ ਵਿੱਚ ਹੀ ਇਹ ਜੋ ਉਸ ਤੇ ਪਰਚਾ ਦਰਜ ਹੋਇਆ ਆ। ਜਿਹੜੀ ਕੰਧ ਆ, ਇਹ ਘੱਟੋ ਘੱਟ ਉਹਦੀ ਜ਼ਮੀਨ ਤੋਂ ਯਾਨੀ ਕਿ ਅਠਾਰਾਂ ਫੁੱਟ ਸਾਡੇ ਕੋਲ ਕਹਿੰਦਾ ਉੱਥੇ ਕੰਧ ਕਰ ਲਓ। ਅਸੀਂ ਬੇਨਤੀ ਵੀ ਕੀਤੀ ਸੀ, ਰਣਜੀਤ ਰਾਜੇ ਨੇ ਵੀ ਉਹਨਾਂ ਨੂੰ ਕਿਹਾ ਵੀ ਭਾਜੀ ਤੁਸੀਂ ਜਿੰਨਾ ਚਿਰ ਪੈਲੀ ਵਾਲੀ, ਚਲੋ ਵਾਲੀ ਕੋਈ ਗੱਲ ਨਹੀਂ, ਤੇ ਤੁਸੀਂ ਹੁਣ ਉਹ ਕਿਰਪਾ ਕਰਕੇ ਹੁਣ ਕੰਧ ਕਰ ਦਿਓ। ਤੇ ਉਹ ਕਹਿੰਦੇ ਵੀ ਤੈਨੂੰ ਕੀ ਚੱਕਰ ਆ, ਤੂੰ ਚੁੱਪ ਕਰਕੇ ਆਪਦਾ ਜਿੱਥੇ ਕੰਧ ਹੈਗੀ ਉੱਥੇ ਕਰ ਲਓ, ਤੇ ਨਹੀਂ ਤਾਂ ਬਹੁਤੀ ਗੱਲ ਆ ਨਿਸ਼ਾਨਦੇਹੀ ਕਰਵਾ ਲਓ। ਫਿਰ ਨਿਸ਼ਾਨਦੇਹੀ ਵਾਸਤੇ ਵੀ ਪਹਿਲਾਂ ਮਲਕੀਤ ਸਿੰਘ ਸਰਪੰਚ ਸੀ, ਉਹਨੇ ਵੀ ਦੋ ਤਿੰਨ ਵਾਰੀ ਲਿਖ ਕੇ ਦਿੱਤਾ, ਪਰ ਇਹਨਾਂ ਨੇ ਰੋਕ ਲਾ ਦਿੱਤੀ ਉੱਥੇ ਵੀ। ਹੁਣ ਵੀ ਅਸੀਂ ਇਹ ਜਿਹੜਾ ਜਿਹੜੀ ਆਪਣੀ ਉੱਥੇ ਕਿਹਾ ਹੋਇਆ ਵਾ ਸਾਰਾ ਕੁਝ, ਕਾਨੂੰਗੋ ਸਾਹਿਬ ਕੋਲ ਵੀ ਆ ਗਈ ਆ ਐਪਲੀਕੇਸ਼ਨ ਸਾਰੀ। ਉਹ ਕਹਿੰਦੇ ਸੀ ਪੰਜ ਸੱਤ ਦਿਨਾਂ ਦੇ, ਪਰ ਸਾਨੂੰ ਹਜੇ ਵੀ ਕੋਈ ਆਸ ਨਹੀਂ ਗੀ ਵੀ ਇਹ ਸਾਡੀ ਨਿਸ਼ਾਨਦੇਹੀ ਹੋ ਜਾਊਗੀ। ਇਹਦੇ ਥੱਲੇ ਪੈਲੀ ਆ ਵੀ ਇੱਧਰ ਨੂੰ ਇੰਨੀ ਆ ਵਗ ਰਹੀ ਆ, ਘੱਟੋ ਘੱਟ ਚੌਦਾਂ ਪੰਦਰਾਂ ਮਰਲੇ ਇਹਦੇ ਥੱਲੇ ਆ। ਇਸ ਕਰਕੇ ਕੰਧ ਨਹੀਂ ਹੋਣ ਦਿੰਦਾ, ਤੇ ਉਹਦੇ ਚੱਕਰ ਦੇ ਵਿੱਚ ਹੀ ਇਹਨੇ ਆਹ ਜਿਹੜਾ ਹੁਣ ਉੱਥੇ ਕੀਤਾ ਕੱਲ ਪਰਚਾ ਪਵਾਇਆ ਜੋ ਵੀ, ਤੇ ਉਹ ਖੇਤਾਂ ਦੇ ਵਿੱਚ ਵਾਹ ਰਿਹਾ ਸੀ ਪੈਲੀ, ਇੱਕ ਘੰਟਾ ਉੱਥੇ ਲੱਗਾ ਰਿਹਾ, ਪੰਦਰਾਂ ਮਿੰਟ ਸਿਰਫ ਹੋਏ ਸੀ ਆਏ ਨੂੰ ਉਹਨੂੰ ਘਰੇ। ਸਾਰੀ ਲੋਕੇਸ਼ਨ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋ ਉਹਦੀ ਫੋਨ ਦੀ ਵੀ ਤੇ ਮੋਟਰ ਦੇ ਵੀ ਉੱਥੇ ਸੀਗਾ ਜਿੱਥੇ ਉਹ ਵਾਹੁੰਦਾ ਸੀਗਾ। ਪੰਦਰਾਂ ਮਿੰਟਾਂ ਦੇ ਵਿੱਚ ਆਣ ਕੇ ਪੰਦਰਾਂ ਬੋਤਲਾਂ ਉਹ ਕਿੱਥੋਂ ਕੱਢ ਲੂਗਾ ਦੱਸੋ? ਜਿਹੜਾ ਉਹਨੂੰ ਫੜ ਕੇ ਧੱਕੇ ਨਾਲ ਖੜਾ ਕਰਕੇ ਉੱਥੇ ਕੀਤਾ, ਕੱਢਦਾ ਹੋਰ ਕੀ ਹੋਇਆ ਸੀਗਾ, ਤੇ ਫੜ ਕੇ ਉੱਤੇ ਪਰਚਾ ਪਵਾਇਆ ਗਿਆ। ਸਰਪੰਚ ਨੇ ਖੁਦ ਆਣ ਕੇ ਵੀਡੀਓ ਬਣਾਈ ਆ, ਉਹਨੂੰ ਫੜ ਕੇ ਉਹਨੂੰ ਕਹਿੰਦਾ ਤੁਸੀਂ ਖੜੋ ਤੇ ਮੈਂ ਇਹਦੀ ਮੂਵੀ ਬਣਾਉਣਾ।
ਸਿਆਸੀ
ਇਹ ਸਿਆਸੀ, ਹਾਂਜੀ, ਇਹ ਤੋਂ ਬਸ ਸਿਆਸੀ ਉਹਨਾਂ ਨੇ ਜ਼ੋਰ ਆਪਦਾ ਸਰਕਾਰ ਦਾ ਪੂਰਾ ਜੀ ਜ਼ੋਰ ਦਿਖਾਇਆ, ਬਸ ਉਹ ਗਲਤ ਵਰਤੋਂ ਕਰ ਰਹੇ ਆ। ਅਸੀਂ ਅ, ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਆ ਇਹਦੀ ਇਨਕੁਆਇਰੀ ਕਰਾਈ ਜਾਵੇ। ਜੋ ਵੀ ਇਹ ਘਟਨਾਕ੍ਰਮ ਹੋਇਆ ਬਹੁਤ ਮਾੜਾ ਹੋਇਆ ਵਾ।
ਘਪਲੇਬਾਜ਼ੀ
ਉਹਦੀ ਦੇ ਦੇਖੋ ਜੀ, ਇਸੇ ਕਰਕੇ ਆ ਜਿਹੜਾ ਨਾ ਉਹ ਮੁੰਡਾ ਕਦੇ ਵੀ ਦਾਰੂ ਨੂੰ ਟੱਚ ਨਹੀਂ, ਕੋਈ ਉਹਦਾ ਡੋਪ ਟੈਸਟ ਕਰਾ ਲਓ, ਬਿਲਕੁਲ ਯਾਨੀ ਕਿ ਰਹਿਤੀਆ ਮੁੰਡਾ ਉਹ, ਮੀਟ ਸ਼ਰਾਬ ਕੁਛ ਵੀ ਨਹੀਂ ਉਹ ਟੱਚ ਨਹੀਂ ਕਰਦਾ, ਆਂਡਾ ਤੱਕ ਵੀ ਨਹੀਂ ਖਾਂਦਾ ਉਹ। ਇਸ ਕਰਕੇ ਯਾਨੀ ਕਿ ਇਹ ਜਿਹੜਾ ਜੋ ਵੀ ਪਰਚਾ ਹੋਇਆ ਵਾ, ਇਹ ਬਿਲਕੁਲ ਸਾਜ਼ਿਸ਼ ਤਹਿਤ ਹੋਇਆ ਸਾਰਾ ਕੁਝ। ਇਸ ਕਰਕੇ ਇਹ ਅਸੀਂ ਅ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਦੀ ਤਹਿਕੀਕਾਤ ਕੀਤੀ ਜਾਵੇ। ਉਹਦੇ ਘਰੇ ਕੈਮਰੇ ਵੀ ਲੱਗੇ ਹੋਏ ਆ, ਉਹ ਸਾਰਾ ਕੁਝ ਪਤਾ ਲੱਗ ਜੂ ਉੱਥੇ ਕਦੋਂ ਆਇਆ ਉਹ। ਤੇ ਪੰਦਰਾਂ ਮਿੰਟਾਂ ਦੇ ਵਿੱਚ ਦੱਸੋ ਤੁਸੀਂ, ਇਹ ਚੌਦਾਂ ਲੀਟਰ ਇਹ ਲਾ ਦੂਜੀ ਪਾ ਰਹੇ ਆ ਦਾਰੂ ਇਹਦੀ, ਉਹ ਪੰਦਰਾਂ ਮਿੰਟਾਂ ਦੇ ਵਿੱਚ ਕਿੱਥੋਂ ਕੱਢ ਲੂਗਾ ਉਹ? ਉਦੋਂ ਦੀ ਲੋਕੇਸ਼ਨ ਚੈੱਕ ਕਰੋ, ਉੱਥੇ ਉਹ ਪਹਿਲੀ ਵਾਰ ਆ, ਮੈਂ ਖੁਦ ਦੇਖਿਆ।
ਕੀ ਮੰਗ ਕਰਦੇ ਹੁਣ?
ਅਸੀਂ ਮੰਗ ਕਰਦੇ ਆ ਵੀ ਉਹਦਾ ਪਰਚਾ ਜਿਹੜਾ ਉਹ ਰੱਦ ਕੀਤਾ ਜਾਵੇ। ਉਹ ਬਿਲਕੁਲ ਯਾਨੀ ਕਿ ਧੱਕਾਸ਼ਾਹੀ ਹੋਈ ਆ ਮੁੰਡੇ ਦੇ ਨਾਲ। ਉਹ ਆਪਣੀ ਅਕੈਡਮੀ ਦੇ ਵਿੱਚ ਉਹ ਪ੍ਰਾਈਵੇਟ ਜੌਬ ਕਰ ਰਿਹਾ, ਉਹ ਤਿਆਰ ਹੋ ਕੇ ਚੱਲਿਆ ਸੀਗਾ। ਮੈਂ ਵੀ ਫੋਨ ਕੀਤਾ ਉਹਨੂੰ ਤੇ ਉਹਨੇ ਇਹ ਵੀ ਦੱਸਿਆ, ਚਾਚਾ ਜੀ ਮੈਂ ਹੁਣੇ ਆ ਰਿਹਾ, ਬਸ ਮੈਂ ਪੈਲੀ ਵਾਹ ਕੇ ਆਇਆ। ਮੈਨੂੰ ਵੀ ਇਹ ਦੱਸਿਆ ਉਹਨੇ, ਤੇ ਮੈਂ ਖੁਦ ਵੀ ਦੇਖਿਆ, ਮੋਟਰ ਤੇ ਗਿਆ ਸੀ ਉਦੋਂ ਪੈਲੀ ਵਾਹ ਰਿਹਾ ਸੀਗਾ।
ਤੇ ਇਸ ਕਰਕੇ ਇਹ ਜਿਹੜੀ ਆ ਧੱਕੇਸ਼ਾਹੀ ਇਹ ਸਰਪੰਚ ਕਰ ਰਿਹਾ, ਇਹ ਇਹਨੂੰ ਵੀ ਯਾਨੀ ਕਿ ਕੋਈ ਵੀ ਸਬਕ ਸਿਖਾਇਆ ਜਾਵੇ, ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ। ਤੇ ਆ ਜਿਹੜੀ ਪੈਲੀ ਆ, ਆ ਸ਼ਮਸ਼ਾਨ ਘਾਟ ਦੀ ਜਿਹੜੀ ਆ, ਇਹ ਕੰਧ ਵੀ ਨਹੀਂ ਹੋਣ ਦਿੰਦਾ। ਇਹ ਵੀ ਯਾਨੀ ਕਿ ਹੁਣ ਨਿਸ਼ਾਨਦੇਹੀ ਜਿਹੜੀ ਆ ਇਹ ਕਰਵਾ ਕੇ ਤੇ ਇੱਥੇ ਸਾਡੀ ਇਹ- ਇਹਨਾਂ ਦੀ ਜਿਹੜੀ ਕਿ ਜੋ ਵੀ ਮੰਗ ਵਾ, ਇਹ ਕਹਿੰਦੇ ਸਾਡੀ ਕੰਧ ਕਰਵਾਈ ਜਾਵੇ। ਇਸੇ ਕਰਕੇ ਸਾਰਾ ਕੁਛ ਹੀ ਕੰਮ ਠੱਪ ਹੋਇਆ ਹੋਇਆ ਇੱਥੇ, ਤੇ ਐਸਸੀ ਦਾ ਕਰਕੇ ਹੀ ਇਹ ਜੋਰਾ ਜਬਰੀ ਇਹ ਕਰ ਰਹੇ ਆ। ਐਸਸੀ ਭਾਈਚਾਰੇ ਦੇ ਨਾਲ ਅਸੀਂ ਖੜੇ ਆ ਬਿਲਕੁਲ, ਤੇ ਇਦਾਂ ਦੀ ਧੱਕੇਸ਼ਾਹੀ ਬਿਲਕੁਲ ਨਹੀਂ ਹੋਣ ਦਾਂਗੇ। ਸਾਨੂੰ ਕੋਈ ਕਦਮ ਕੋਈ ਵੀ ਚੱਕਣਾ ਪਵੇ, ਅਸੀਂ ਤਿਆਰ ਆ ਹਰ।
ਅਖੀਰ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਕਰਦੇ ਵੀ ਅੱਜ ਜਿੱਥੇ ਹੁਣ ਜੇ ਬਣ ਗਿਆ ਇਹ ਤੇ ਇਹਨਾਂ ਨੂੰ ਸਹੀ ਕੰਧ ਕੀਤੀ ਜਾਵੇ, ਰਸਤਾ ਨਾਲ ਦੀ ਛੱਡਿਆ ਜਾਵੇ, ਸਾਡੀ ਜਿਹੜੀ ਪੈਲੀ ਵਗਦੀ ਉਹ ਛੱਡੀ ਜਾਵੇ।
ਨੌਜਵਾਨ ਦਾ ਜਿਹੜਾ ਹਾਂ, ਨੌਜਵਾਨ ਨੂੰ ਨਿਆਂ ਦਿਵਾਉਣ ਵਾਸਤੇ
ਨੌਜਵਾਨ ਦੇ ਨਾਲ ਧੱਕਾ ਹੋਇਆ,
ਨਿਆਂ ਦਿਵਾਉਣ ਵਾਸਤੇ ਕੀ ਮੰਗ ਕਰਦੇ ਹੋ?
ਵੀ ਉਹਨੂੰ ਬਰੀ ਕੀਤਾ ਜਾਵੇ। ਹਾਂ ਜੇ
ਉਹਦਾ ਜਿਹੜਾ ਪਰਚਾ, ਜਿਹੜਾ ਨਜਾਇਜ਼ ਪਰਚਾ ਪਾਇਆ, ਉਹ ਰੱਦ ਕੀਤਾ ਜਾਵੇ, ਇਹੀ ਅਸੀਂ ਪ੍ਰਸ਼ਾਸਨ ਤੋਂ।
ਹਾਂ।
ਹਾਂਜੀ,
ਮੈਂ ਰਣਜੀਤ ਰਾਜਾ ਦੀ ਮੰਮੀ ਆ। ਮੇਰੇ ਸਾਹਮਣੇ ਮੇਰੇ ਬੇਟੇ ਦੇ ਨਾਲ ਧੱਕਾ ਕੀਤਾ ਗਿਆ ਜੀ। ਮੇਰੇ ਬੇਟੇ ਨੇ ਕੁਛ ਨਹੀਂ ਖਾਂਦਾ ਪੀਂਦਾ, ਮੇਰਾ ਬੇ- ਬੇਟਾ ਬਿਲਕੁਲ ਰਹਿਤੀਆ ਵਾ।
ਰੰਜਿਸ਼ ਵਗੈਰਾ ਵਾ ਪਿੰਡ ਦੇ ਵਿੱਚ ਕਿ ਤੁਹਾਡੇ ਬੇਟੇ ਦੀ ਜਾਂ ਕੀ ਹੈਗਾ?
ਆ ਹਾਂਜੀ, ਰੰਜਿਸ਼ ਅਸੀਂ ਇਹ ਸੀ, ਉਹ ਮੈਂਬਰ ਸੀਗਾ, ਉਹ ਜਿੱਦਾਂ ਮਤਲਬ ਸਾਡੇ ਸਿਵੇ ਵਗੈਰਾ ਸੀਗੇ ਬਣਦੇ, ਉਹਨਾਂ ਦਾ ਕਰਕੇ ਉਹਨਾਂ ਨੇ ਉਹਦੇ ਨਾਲ ਰੰਜਿਸ਼ ਕੱਢੀ ਆ ਤੇ ਉਦਣ ਉਹਨਾਂ ਦੀ ਕੋਈ ਸੁਣਵਾਈ ਸੀਗੀ ਜਿੱਦਣ ਉਹਨਾਂ ਨੇ ਚੁਕਵਾ ਦਿੱਤਾ ਤੇ।
ਹਾਂ, ਸਿਆਸੀ ਦਬਾਅ ਵੀ ਇਹਦੇ ਵਿੱਚ ਹੈਗਾ, ਕੋਈ ਸਿਆਸਤ ਵੀ ਇਨਵੋਲਵ ਹੈਗੀ ਇਹਦੇ ਵਿੱਚ?
ਹਾਂਜੀ ਹਾਂਜੀ ਹੈਗੀ ਇਨਵੋਲਵ ਸਿਆਸਤ ਵੀ।
ਠੀਕ ਹੈ।
ਹਾਂਜੀ
ਪਿੰਡ ਦੇ ਸਰਪੰਚ ਤੇ ਵੀ ਇਲਜ਼ਾਮ ਲਗਾਏ ਜਾ ਰਹੇ ਕਿ ਉਸ ਦੇ ਵੱਲੋਂ ਹੀ ਸਾਰਾ ਜਿਹੜੀ ਖੇਡ ਰਚਾਈ ਗਈ ਹੈ।
ਹਾਂਜੀ, ਉਹ ਸਰਪੰਚ ਨੇ ਆਣ ਕੇ ਖੁਦ ਕੋਈ ਸਾਰਾ ਕੁਝ ਕੀਤਾ ਗਿਆ।
ਹੂੰ
ਸਰਪੰਚ ਨੇ ਆਣ ਕੇ ਸਾਡਾ ਘਰ ਵੀ ਦੱਸਿਆ ਕਿ ਸਰਪੰਚ ਨੇ ਆਪ ਹੀ ਆਣ ਕੇ ਤੇ ਸਾਰਾ ਕੁਝ, ਸਾਰੀ ਤਲਾਸ਼ੀ ਕਰਾਈ ਸਾਡੇ ਕਮਰਿਆਂ ਦੀ ਵਗੈਰਾ, ਸਾਰਾ ਕੁਝ ਕੀਤਾ ਸਰਪੰਚ ਨੇ, ਸਾਰਾ ਕੁਝ ਕਰਾਇਆ, ਮੇਰੇ ਸਾਹਮਣੇ ਖੁਦ ਕਰਵਾਇਆ।
ਸਰਪੰਚ ਤੇ ਵੀ ਇਲਜ਼ਾਮ ਲੱਗ ਰਹੇ ਕਿ ਉਹ ਖੁਦ ਅ, ਵੱਡੇ ਘਪਲੇਬਾਜ਼ੀ ਦੇ ਵਿੱਚ ਜਿਹੜਾ ਉਹ ਵੀ ਇਨਵੋਲਵ ਹੈਗਾ ਵਾ, ਸਰਪੰਚ ਦੇ ਵੱਲੋਂ ਘਪਲੇਬਾਜ਼ੀ ਪਿੰਡ ਦੇ ਕੰਮਾਂ ਦੇ ਵਿੱਚ ਵੀ ਕੀਤੀ ਜਾ ਰਹੀ।
ਹਾਂਜੀ, ਆਪ ਵੀ ਕਰਾਉਂਦਾ ਹੈਗਾ, ਇਹ ਸਾਰਾ ਕੰਮ ਕਰਾਉਂਦਾ ਇਹੋ ਜਿਹਾ, ਤੇ ਪਰ ਇਹਨਾਂ ਨੇ ਇਹ ਗਲਤ ਮੇਰੇ ਬੇਟੇ ਤੇ ਇਲਜ਼ਾਮ ਲਾਇਆ।
ਜਿਹੜਾ ਜੀ ਇਹ ਕਹਿੰਦੇ ਆ ਕਿ ਪੰਚਾਇਤੀ ਜ਼ਮੀਨ ਹੈ, ਸਰਪੰਚ ਵਾਹ ਰਿਹਾ ਆ, ਮੈਂ ਕਹਿੰਦਾ ਵੀ ਜੇ ਇੱਕ ਇੰਚੀ ਵੀ ਇੱਕ ਇੰਚ ਵੀ ਪ- ਸਰਪੰਚ ਦਾਸ ਇਹ ਜ਼ਮੀਨ ਵਾਹ ਰਿਹਾ ਹੋਵੇਗਾ, ਉਸ ਦਾ ਦੇਣਦਾਰ ਹੋਵੇਗਾ। ਤੇ ਜੇ ਇੱਕ ਇੰਚੀ ਵੀ ਪੰਚਾਇਤੀ ਜ਼ਮੀਨ ਮੇਰੇ ਥੱਲਿਓਂ ਨਿਕਲੇ ਤੇ ਮੈਂ ਅੱਜ ਵੀ ਉਸ ਦੀ ਨਿਸ਼ਾਨਦੇਹੀ ਕਰਾਈ ਜਾਵੇ। ਜੇ ਮੇਰੇ ਥੱਲਿਓਂ ਜ਼ਮੀਨ ਨਿਕਲਦੀ ਆ, ਮੈਂ ਛੱਡੂੰਗਾ ਵੀ, ਤਾਂ ਮੈਂ ਤੁਰੰਤ ਆਪਣੀ ਸਰਪੰਚੀ ਤੋਂ ਅਸਤੀਫਾ ਦੇਣ ਨੂੰ ਵੀ ਤਿਆਰ ਹਾਂ। ਤੇ ਜੇ ਨਹੀਂ, ਜਿਨ੍ਹਾਂ ਨੇ ਐਲੀਗੇਸ਼ਨ ਲਾਏ ਆ ਉਹਨਾਂ ਦੇ ਥੱਲੇ ਬਕਾਇਦਾ ਸਗੋਂ ਵਗਦੀਆਂ ਨੇ, ਤੇ ਉਹਨਾਂ ਦੀ ਜਾਂਚ ਕੀਤੀ ਜਾਵੇ, ਕਿਉਂਕਿ ਮੇਰੇ ਆਪਣੇ ਖੂਹ ਨੂੰ ਜਿਹੜੀ ਮੋਟਰ ਨੂੰ ਰਸਤਾ ਜਾ ਰਿਹਾ ਉਹ ਦੋ ਕਰਮਾਂ ਦਾ ਹੁੰਦਾ ਤੇ ਕੇਵਲ ਉਹ ਇੱਕ ਕਰਮ ਦਾ ਰਸਤਾ, ਤੇ ਉਹ ਸਾਰੇ ਜਿਹੜੇ ਐਲੀਗੇਸ਼ਨ ਲਾਉਣ ਵਾਲੇ ਆ ਉਹਨਾਂ ਨੇ ਸਾਰਿਆਂ ਨੇ ਵਾਹਿਆ ਹੋਇਆ ਹੈ ਜੀ।
ਐਸਸੀ ਭਾਈਚਾਰੇ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਸਰਪੰਚ ਦੇ ਵੱਲੋਂ ਜਿਹੜਾ ਕਿ ਐਸਸੀ ਭਾਈਚਾਰੇ ਦੇ ਲੋਕਾਂ ਦੇ ਸ਼ਮਸ਼ਾਨ ਘਾਟ ਨੂੰ ਲੈ ਕੇ ਵੀ ਟਿੱਪਣੀ ਕੀਤੀ ਗਈ ਹੈ ਕਿ ਬਾਹਰ ਪਿੰਡ ਤੋਂ ਇੱਦਾਂ ਹੋਣਾ ਚਾਹੀਦਾ।
ਦੇਖੋ ਦੇਖੋ ਜੀ, ਇਹ ਜਿਹੜਾ ਬਾਹਰ ਨਹੀਂ ਹੋਣਾ ਚਾਹੀਦਾ, ਤੁਸੀਂ ਕੀ ਕਹਿੰਦੇ ਵੀ ਉਹ ਕਹਿੰਦੇ ਵੀ ਬਾਹਰ ਨਹੀਂ ਹੋਣਾ ਚਾਹੀਦਾ?
ਉਹਨਾਂ ਨੇ ਇਹ ਗੱਲ ਕਹੀ ਆ ਕਿ ਉਹਨਾਂ ਦਾ ਅਲੱਗ ਤਰੀਕੇ ਦੇ ਨਾਲ ਕਿਸੇ ਅਹ, ਟਿੱਪਣੀ ਕੀਤੀ ਗਈ ਹੈ ਸਰਪੰਚ ਦੇ ਵੱਲੋਂ ਸ਼ਮਸ਼ਾਨ ਘਾਟ ਨੂੰ ਲੈ ਕੇ।
ਦੇਖੋ ਜੀ, ਇਹ ਜਿਹੜਾ ਪ- ਪ- ਸ਼ਮਸ਼ਾਨ ਘਾਟ ਮੇਰੀ ਟਰਮ 'ਚ ਨਹੀਂ ਬਣਿਆ, ਇਹ ਪਿਛਲੀ ਟਰਮ ਜਿਹਦੀ ਕਾਂਗਰਸ ਦੀ ਸਰਕਾਰ ਸੀ, ਜਦੋਂ ਪੰਚਾਇਤ ਸੀ ਉਹਨਾਂ ਦੀ, ਤੇ ਉਹਨਾਂ ਨੇ ਬਣਾਇਆ ਸੀ ਤੇ ਇਹਦੇ ਵਿੱਚ ਮੇਰਾ ਕੋਈ ਰੋਲ ਨਹੀਂਗਾ। ਤੇ ਨਾਲੇ ਜਿਹੜਾ ਕੰਧ ਦਾ ਰੌਲਾ ਕਹਿੰਦੇ ਆ, ਤੇ ਇਹਨਾਂ ਨੇ ਆਪ ਕਿਹਾ ਸੀ ਕਿ ਪਹਿਲਾਂ ਨਿਸ਼ਾਨਦੇਹੀ ਕਰਾਈ ਜਾਵੇ, ਫਿਰ ਕੰਧ ਕੀਤੀ ਜਾਵੇ। ਉਹ ਦਾਸ ਨੇ ਮਤਾ ਪਾ ਕੇ ਬੀਡੀਓ ਸਾਹਿਬ ਨੂੰ ਦਿੱਤਾ ਹੋਇਆ, ਉਹ ਕਾਰਵਾਈ ਅਧੀਨ ਹੈ। ਜਦੋਂ ਕਾਰਵਾਈ ਕੰਪਲੀਟ ਹੋ ਜਾਊਗੀ ਤੇ ਉਦੋਂ ਇਹ ਕੰਧ ਕਰ ਦਿੱਤੀ ਜਾਵੇਗੀ।
ਸਾਡੇ ਪਿੰਡ ਦੇ ਇੱਕ ਨੌਜਵਾਨ ਰਣਜੀਤ ਰਾਜਾ ਨਾਮ ਦਾ ਇੱਕ ਪੰਚਾਇਤ ਮੈਂਬਰ ਹੈ, ਪਿੰਡ ਵਾਸੀਆਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਤੇ ਉਸ ਨੌਜਵਾਨ ਨੂੰ ਜਿਹੜਾ ਇੱਕ ਸ਼ਰਾਬ ਦੇ ਕੇਸ ਦੇ ਵਿੱਚ ਝੂਠਾ ਫਸਾਇਆ ਗਿਆ ਹੈ ਸਰਪੰਚ ਦੇ ਵੱਲੋਂ, ਤੁਹਾਡਾ ਕੀ ਕਹਿਣਾ ਹੈ ਇਸ ਇਲਜ਼ਾਮ ਦੇ ਉੱਤੇ?
ਦੇਖੋ ਜੀ, ਉਹ ਕਹਿ- ਜਦੋਂ ਵੀ ਕੋਈ ਬੰਦਾ ਫਸ ਜਾਂਦਾ, ਉਹ ਇਹੀ ਕਹਿੰਦਾ ਹੁੰਦਾ ਕਿ ਮੈਂ ਝੂਠਾ ਫਸਿਆ। ਉਹ ਅ, ਮੌਕੇ ਤੇ ਪ੍ਰਸ਼ਾਸਨ ਨੇ, ਪੁਲਿਸ ਨੇ ਵੇਖਣਾ। ਉਹ ਜਿਹੜਾ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਆਰੰਭ ਕੀਤਾ ਹੈ, ਬਹੁਤ ਸ਼ਲਾਘਾਯੋਗ ਹੈ, ਕਿਉਂਕਿ ਉਸੇ ਦਿਨ ਹੀ ਬਾਈ ਮੌਤਾਂ ਮਜੀਠੇ ਵਿੱਚ ਹੋਈਆਂ ਨੇ ਜ਼ਹਿਰੀਲੀ ਸ਼ਰਾਬ ਦੇ ਨਾਲ। ਇਹ ਸਮੇਂ ਕਹਿੰਦਾ ਵੀ ਬਹੁਤ ਵਧੀਆ ਪੁਲਿਸ ਨੇ ਕੰਮ ਕੀਤਾ। ਸਾਡੇ ਐਸਐਚਓ ਲੋਹੀਆਂ ਸਰਦਾਰ ਲਾਭ ਸਿੰਘ ਦੀ ਅਗਵਾਈ ਵਿੱਚ ਜੋ ਇਹ ਕਾਰਵਾਈ ਹੋਈ ਹੈ, ਬਹੁਤ ਵਧੀਆ ਹੋਈ ਆ, ਕਿਉਂਕਿ ਜੇ ਜ਼ਹਿਰੀਲੀ ਸ਼ਰਾਬ ਨਾਲ ਮਜੀਠੇ ਬਾਈ ਤੇਈ ਮੌਤਾਂ ਹੋਈਆਂ, ਇੱਥੇ ਵੀ ਇੱਥੋਂ ਵੱਧ ਹੋਣ ਦੀਆਂ ਖਦਸ਼ਾ ਸੀਗਾ, ਕਿਉਂਕਿ ਜ਼ਹਿਰੀਲੀ ਸ਼ਰਾਬ ਘਰ ਵਿੱਚ ਬਣਾਉਂਦੇ ਆ ਤੇ ਵੇਚਦੇ ਆ। ਤੇ ਜੇ ਇਸੇ ਤਰ੍ਹਾਂ ਇਹਨਾਂ ਦਾ ਚੱਲਦਾ ਰਹਿੰਦਾ ਤੇ ਜੋ ਮਜੀਠੇ ਹਾਲ ਹੋਇਆ, ਉਹੀ ਸਾਡੇ ਪਿੰਡ ਵਾੜਾ ਜੋਧ ਸਿੰਘ ਵਿੱਚ ਹੋਣਾ ਸੀ।
ਅ, ਪਰਿਵਾਰਕ ਮੈਂਬਰਾਂ ਤੇ ਅ, ਕੁਝ ਪੰਚਾਇਤ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਸਰਪੰਚ ਦੇ ਵੱਲੋਂ ਉਸ ਲੜਕੇ ਨੂੰ ਇਸ ਲਈ ਫਸਾਇਆ ਗਿਆ ਕਿਉਂਕਿ ਜਬਰਨ ਕਿਸੇ ਮਤੇ ਦੇ ਉੱਪਰ ਸਾਈਨ ਜਾਂ ਦਸਤਖਤ ਕਰਨ ਨੂੰ ਉਹ ਉਸ ਲੜਕੇ ਨੂੰ ਕਿਹਾ ਜਾਂਦਾ ਹੈ, ਜਿਸ ਤੋਂ ਉਹ ਸਾਫ਼ ਇਨਕਾਰ ਕਰ ਰਿਹਾ ਹੈ।
ਦੇਖੋ ਜੀ, ਉਹ ਮੌਕੇ ਤੇ ਜਿਹੜੀ ਭੱਠੀ ਪੁਲਿਸ ਨੇ ਬਰਾਮਦ ਕੀਤੀ, ਉਹ ਤਾਂ ਸਰਪੰਚ ਰੱਖ ਕੇ ਨਹੀਂ ਆਇਆ। ਉਹ ਤੇ ਉਹਦੇ ਘਰ ਵਿੱਚ ਉਹਦਾ ਨਜਾਇਜ਼ ਸ਼ਰਾਬ ਦਾ ਕੰਮ ਚੱਲਦਾ ਸੀ, ਤਾਂ ਹੀ ਪ੍ਰਾਪਤ ਹੋਈ ਹੈ ਜੀ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਉਸ ਦਾ ਵਕਤ ਜਿਸ ਵੇਲੇ ਪੁਲਿਸ ਦੇ ਵੱਲੋਂ ਉਸ ਨੂੰ ਅ, ਫੜਿਆ ਗਿਆ ਜਾਂ ਉਸ ਨੂੰ ਲਿਜਾਇਆ ਗਿਆ ਘਰ ਤੋਂ, ਕਰੀਬ ਉਹ ਉਸ ਵੇਲੇ ਮੋਟਰ ਤੇ ਕੰਮ ਕਰ ਰਿਹਾ ਸੀ, ਉਸਦਾ ਉਸ ਦੇ ਨਾਲ ਕੋਈ ਤਾਲੁਕਾਤ ਨਹੀਂ ਸੀ।
ਨਹੀਂ ਨਹੀਂ, ਮੈਂ ਜੀ ਇਸ ਗੱਲ ਨਾਲ ਸਹਿਮਤ ਨਹੀਂ, ਕਿਉਂਕਿ ਜਦੋਂ ਉਸ ਨੂੰ ਪੁਲਿਸ ਨੇ ਫੜਿਆ, ਚੱਲਦੀ ਭੱਠੀ ਸੀਗੀ, ਉਹ ਮੌਕੇ ਤੇ ਮੌਜੂਦ ਸੀਗਾ ਤੇ ਉਹ ਆਪ ਭੱਠੀ ਨੂੰ ਵੇਖ ਰਿਹਾ ਸੀ, ਉਸ ਟਾਈਮ ਪੁਲਿਸ ਨੇ ਫੜਿਆ ਜੀ।
ਠੀਕ ਹੈ। ਹੁਣ ਪੂਰੇ ਮਾਮਲੇ ਨੂੰ ਲੈ ਕੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਠੀਕ ਹੈ। ਮੈਂ ਇਹੀ ਕਹਿੰਦਾ ਵੀ ਕੋਈ ਨਹੀਂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਵੇਗਾ ਆਉਣ ਵਾਲੇ ਸਮੇਂ ਦੇ ਵਿੱਚ।
ਇਹਦੇ 'ਚ ਜੀ ਇਹ ਹੈਗਾ ਵੀ ਪਿਛਲੇ ਦਿਨੀ ਨਾ ਸਾਨੂੰ ਗ੍ਰਾਮ ਪੰਚਾਇਤ ਵੱਲੋਂ ਇੱਕ ਮਤਾ ਪਾਸ ਕਰਕੇ ਦਿੱਤਾ ਗਿਆ ਸੀ, ਜਿਹਦੇ ਵਿੱਚ ਉਹਨਾਂ ਨੇ ਕੁਝ ਨੰਬਰ ਲਿਖ ਕੇ ਸਾਡੇ ਕੋਲੋਂ ਮਿਣਤੀ ਕਰਵਾਉਣ ਲਈ ਸਾਨੂੰ ਦਿੱਤਾ ਹੈਗਾ, ਨਿਸ਼ਾਨਦੇਹੀ ਕਰਾਉਣ ਲਈ। ਉਹ ਜਿਹੜਾ ਮਤਾ ਹੈਗਾ, ਅਸੀਂ ਦਫ਼ਤਰ ਦੀ ਲੈਟਰ ਲਾ ਕੇ ਉਹ ਭੇਜ ਦਿੱਤਾ ਹੈਗਾ ਆਪਣੇ ਮਾਲ ਵਿਭਾਗ ਨੂੰ। ਜਦੋਂ ਵੀ ਉਹ ਸਾਡੇ ਕੋਲੇ ਉਹਦੀ ਨਿਸ਼ਾਨਦੇਹੀ ਹੋਣ ਉਪਰੰਤ ਕੋਈ ਕਿਸੇ ਦਾ ਨਜਾਇਜ਼ ਕਬਜ਼ਾ ਸ਼ੋਅ ਹੁੰਦਾ ਤੇ ਉਹਦੇ 'ਤੇ ਜਿਹੜੀ ਨਿਯਮਾਂ ਅਨੁਸਾਰ ਜਿਹੜੀ ਕਾਰਵਾਈ ਹੈ ਜੀ ਉਹ।